ਇਹ ਜੋ ਵੀਡੀਓ ਅਸੀਂ ਤੁਹਾਨੂੰ ਦਿਖਾਉਣ ਜਾ ਰਹੇ ਹਾਂ, ਇਸ ਵੀਡੀਓ ਨੂੰ ਦੇਖ ਕੇ ਤੁਸੀਂ ਵੀ ਜ਼ਰੂਰ ਕਹੋਗੇ ਕਿ ਏਕਤਾ ਵਿੱਚ ਕਿੰਨਾ ਬਲ ਹੈ। ਜੀ ਹਾਂ, ਅਪਾਰਟਮੈਂਟ ਦੇ ਬਹਾਦਰ ਨਿਵਾਸੀਆਂ ਦੇ ਵੱਲੋਂ ਇੱਕ ਦੂਜੇ ਦੇ ਨਾਲ ਮਿਲ ਕੇ ਇੱਕ ਬੱਚੇ ਦੀ ਜਾਨ ਬਚਾਈ ਗਈ, ਆਪਣੀ ਜਾਨ ਜੋਖਮ ਦੇ ਵਿੱਚ ਪਾ ਕੇ। ਜੀ ਹਾਂ, ਬੱਚਾ ਅਪਾਰਟਮੈਂਟ ਦੀ Balcony ਤੋਂ ਡਿੱਗ ਪਿਆ ਸੀ ਤੇ ਜਿਹੜੇ ਲੋਕ ਸੀ ਉੱਥੇ, ਉਹਨਾਂ ਨੇ ਖੁਦ ਬਚਾਵ ਮੁਹਿੰਮ ਚਲਾ ਕੇ ਬੱਚੇ ਨੂੰ ਸੁਰੱਖਿਅਤ ਬਾਹਰ ਕੱਢ ਲਿਆ। ਇਸ ਤੋਂ ਬਾਅਦ ਲੋਕਾਂ ਨੇ ਸੁੱਖ ਦਾ ਸਾਹ ਲਿਆ। ਤੇ ਕਿਸ ਤਰੀਕੇ ਨਾਲ ਤੁਸੀਂ ਵੀਡੀਓ ਵਿੱਚ ਵੇਖ ਸਕਦੇ ਹੋ ਕਿ ਤਿੰਨ ਚਾਰ ਜਣੇ ਜਿਹੜੇ Balcony ਦੇ ਕੋਲ ਖੜਦੇ ਨੇ, ਬੱਚੇ ਨੂੰ ਉਤਾਰਨ ਦੀ ਕੋਸ਼ਿਸ਼ ਕਰਦੇ ਨੇ ਤੇ ਹੇਠਾਂ ਕਈ ਜਿਹੜੇ ਇਲਾਕਾ ਨਿਵਾਸੀ ਨੇ, ਜਿਹੜੇ ਉੱਥੇ ਰਹਿੰਦੇ ਨੇ, ਉਹਨਾਂ ਦੇ ਵੱਲੋਂ ਕਿਸ ਤਰੀਕੇ ਦੇ ਨਾਲ ਇੱਕ ਵੱਡੀ ਚਾਦਰ ਵਿਛਾ ਕੇ ਹੈ ਜਿਹੜਾ ਉਸ ਬੱਚੇ ਨੂੰ ਬਚਾਉਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ ਕਿ ਕਿਤੇ ਬੱਚਾ ਹੇਠਾਂ ਨਾ ਡਿੱਗ ਜਾਵੇ। ਸੋ ਇਹ ਵੀਡੀਓ ਹੈ ਜਿਹੜੀ ਸੋਸ਼ਲ ਮੀਡੀਆ ਤੇ ਲਗਾਤਾਰ ਹੈ ਜਿਹੜੀ ਵਾਇਰਲ ਹੋ ਰਹੀ ਹੈ। Bureau report, Ludhiana live. ਇਹ ਜੋ ਵੀਡੀਓ ਅਸੀਂ ਤੁਹਾਨੂੰ ਦਿਖਾਉਣ ਜਾ ਰਹੇ ਹਾਂ, ਇਸ ਵੀਡੀਓ ਨੂੰ ਦੇਖ ਕੇ ਤੁਸੀਂ ਵੀ ਜ਼ਰੂਰ ਕਹੋਗੇ ਕਿ ਏਕਤਾ ਵਿੱਚ ਕਿੰਨਾ ਬਲ ਹੈ। ਜੀ ਹਾਂ, ਅਪਾਰਟਮੈਂਟ ਦੇ ਬਹਾਦਰ ਨਿਵਾਸੀਆਂ ਦੇ ਵੱਲੋਂ ਇੱਕ ਦੂਜੇ ਦੇ ਨਾਲ ਮਿਲ ਕੇ ਇੱਕ ਬੱਚੇ ਦੀ ਜਾਨ ਬਚਾਈ ਗਈ, ਆਪਣੀ ਜਾਨ ਜੋਖਮ ਦੇ ਵਿੱਚ ਪਾ ਕੇ। ਜੀ ਹਾਂ, ਬੱਚਾ ਅਪਾਰਟਮੈਂਟ ਦੀ Balcony ਤੋਂ ਡਿੱਗ ਪਿਆ ਸੀ ਤੇ ਜਿਹੜੇ ਲੋਕ ਸੀ ਉੱਥੇ, ਉਹਨਾਂ ਨੇ ਖੁਦ ਬਚਾਵ ਮੁਹਿੰਮ ਚਲਾ ਕੇ ਬੱਚੇ ਨੂੰ ਸੁਰੱਖਿਅਤ ਬਾਹਰ ਕੱਢ ਲਿਆ। ਇਸ ਤੋਂ ਬਾਅਦ ਲੋਕਾਂ ਨੇ ਸੁੱਖ ਦਾ ਸਾਹ ਲਿਆ। ਤੇ ਕਿਸ ਤਰੀਕੇ ਨਾਲ ਤੁਸੀਂ ਵੀਡੀਓ ਵਿੱਚ ਵੇਖ ਸਕਦੇ ਹੋ ਕਿ ਤਿੰਨ ਚਾਰ ਜਣੇ ਜਿਹੜੇ Balcony ਦੇ ਕੋਲ ਖੜਦੇ ਨੇ, ਬੱਚੇ ਨੂੰ ਉਤਾਰਨ ਦੀ ਕੋਸ਼ਿਸ਼ ਕਰਦੇ ਨੇ ਤੇ ਹੇਠਾਂ ਕਈ ਜਿਹੜੇ ਇਲਾਕਾ ਨਿਵਾਸੀ ਨੇ, ਜਿਹੜੇ ਉੱਥੇ ਰਹਿੰਦੇ ਨੇ, ਉਹਨਾਂ ਦੇ ਵੱਲੋਂ ਕਿਸ ਤਰੀਕੇ ਦੇ ਨਾਲ ਇੱਕ ਵੱਡੀ ਚਾਦਰ ਵਿਛਾ ਕੇ ਹੈ ਜਿਹੜਾ ਉਸ ਬੱਚੇ ਨੂੰ ਬਚਾਉਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ ਕਿ ਕਿਤੇ ਬੱਚਾ ਹੇਠਾਂ ਨਾ ਡਿੱਗ ਜਾਵੇ। ਸੋ ਇਹ ਵੀਡੀਓ ਹੈ ਜਿਹੜੀ ਸੋਸ਼ਲ ਮੀਡੀਆ ਤੇ ਲਗਾਤਾਰ ਹੈ ਜਿਹੜੀ ਵਾਇਰਲ ਹੋ ਰਹੀ ਹੈ। Bureau report, Ludhiana live.